ਸਾਰੇ ਸਿੰਗਰ ਸੀਗੇ ਕੰਪਨੀਆਂ ਨਾਲ ਬਾਉਂਡ ਹੁੰਦੇ ਸੀਗੇ, ਕਿ ਤੇ ਕਿੱਦਾਂ ਕੰਪਨੀਆਂ ਆਪਣੇ 'ਚ ਮਤਲਬ ਕਿ ਫਸਾ ਲੈਂਦੀਆਂ ਸੀਗੀਆਂ ਬੰਦੇ ਨੂੰ?
ਜੀ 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 ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ ਭਾਜੀ। ਜਦੋਂ ਮੈਂ ਪਹਿਲੀ ਐਲਬਮ ਮੇਰੀ ਡਿਊਟ ਦੀ ਆਈ ਹੈ ਤੇਰੇ ਜਿਹੀ ਕੁੜੀ, ਉਦੋਂ ਸਾਨੂੰ ਵੀ ਇੱਕ ਕੰਪਨੀ ਨੇ ਮੈਨੂੰ ਵੀ ਐਗਰੀਮੈਂਟ ਕਰ ਲਿਆ, ਕਹਿੰਦੇ ਤਾਂ ਲਾਂਚ ਕਰਾਂਗੇ ਵੀ ਅਸੀਂ ਤੈਨੂੰ ਤਿੰਨ ਸਾਲ ਲਈ ਬਾਉਂਡ ਕਰਾਂਗੇ, ਤੇਰੀ ਤਿੰਨ ਐਲਬਮ ਕਰਾਂਗੇ, ਐਲਬਮਾਂ ਕਰਾਂਗੇ, ਐਲਬਮ ਦੇ ਉੱਤੇ ਖਰਚਾ ਵੀ ਅੱਧਾ ਤੂੰ ਕਰੇਂਗਾ।
ਅੱਛਾ।
ਅੱਛਾ ਜੀ।
ਭਾਈ ਉਦੋਂ ਨਵੇਂ ਨਵੇਂ ਸੀਗੇ, ਪਰ ਮਸਾਂ ਦਾ ਫੜ ਫੁੜ ਕੇ ਪੈਸਾ, ਕੋਈ ਕਰਜ਼ਾ ਚੱਕ ਕੇ ਵੀਹ ਹਜ਼ਾਰ ਕਿਤੋਂ ਫੜ ਕੇ, ਤੀਹ ਹਜ਼ਾਰ ਕਿਤੋਂ ਫੜ ਕੇ ਢਾਈ ਲੱਖ ਰੁਪਇਆ ਲਾਇਆ ਸੀ ਉਦੋਂ। ਇੱਕ ਲੱਖ ਰੁਪਇਆ ਦਾ ਮਿਊਜ਼ਿਕ ਤੇ ਗੁਰਲੇਜ ਅਖਤਰ ਤੇ ਲੱਗਿਆ ਸੀ ਉਦੋਂ। ਫਿਰ ਵੀਡੀਓ ਤੇ ਲੱਗ ਗਏ ਸੱਤਰ ਸੱਤਰ ਹਜ਼ਾਰ, ਸੱਠ ਸੱਠ ਹਜ਼ਾਰ ਸੀ ਉਦੋਂ ਰਿਲੀਜ਼ ਕੀਤੀ। ਫਿਰ ਐਮ ਐਚ ਵਨ ਦੀ ਐਡ ਬੜੀ ਮਹਿੰਗੀ ਹੁੰਦੀ ਸੀ, ਤਿੰਨ ਸੌ ਰੁਪਇਆ ਲੱਗਦਾ ਹੁੰਦਾ ਸੀ ਇੱਕ ਪ੍ਰੋਮੋ ਦਾ, ਤਿੰਨ ਸੌ।
ਅੱਛਾ ਜੀ।
ਹਾਂਜੀ। ਤੇ ਭਾਜੀ ਉਦੋਂ ਕਰ ਕਰਾ ਕੇ ਕੀਤਾ। ਫਿਰ ਭਾਜੀ ਕੰਪਨੀਆਂ ਦਾ ਵੜਦੀਆਂ ਸੀ, ਪਰ ਮੈਨੂੰ ਇੱਕ ਸ਼ੁਕਰ ਸੀ ਵੀ ਸਾਡੀ ਕੰਪਨੀ ਵਾਲਾ ਬੰਦਾ ਠੀਕ ਸੀ ਵਿਚਾਰਾ, ਜਿੱਥੇ ਮੈਂ ਕੰਮ ਕਰਦਾ ਸੀ, ਉਹਨੇ ਮੈਨੂੰ ਸ਼ੋਆਂ 'ਚ ਬਾਉਂਡ ਬੂੰਡ ਨਹੀਂ ਕੀਤਾ, ਮੈਨੂੰ ਤਿੰਨ ਸਾਲ ਐਲਬਮਾਂ 'ਚ ਬਾਉਂਡ ਜ਼ਰੂਰ ਕੀਤਾ। ਮੇਰੀ ਪਹਿਲੀ ਐਲਬਮ ਆਈ ਤੇਰੇ ਜਿਹੀ ਕੁੜੀ, ਦੂਜੀ ਆਈ ਇੱਕ ਤੇਰੇ ਕਰਕੇ, ਤੇ ਤੀਸਰੀ ਆਈ ਪੈਟਰੋਲ ਟੂ। ਫਿਰ ਮੇਰਾ ਉੱਥੋਂ ਕਹਿਣ ਦਾ ਮਤਲਬ ਮੇਰਾ ਕੰਮ ਖਤਮ ਹੋ ਗਿਆ।
ਹੂੰ।
ਇੱਕ ਸਾਲ 'ਚ ਇੱਕ ਟੇਪ ਕਰਨੀ ਸੀ। ਉਸ ਤੋਂ ਬਾਅਦ ਫਿਰ ਮੇਰੀ ਤੀਸਰੀ 'ਚ ਆਈ ਜਾਂ ਸਪੀਡ 'ਚ ਆਈ ਹੋਰ।